ਪੱਕਾ ਹੀ ਇੱਥੇ ਟਿਕਾਣਾ ਬਣਾ ਲਿਆ। ਉੱਦਾਂ ਕਈ ਵੀਰ ਜਿਹੜੇ ਆ ਪਾਣੀ ਵੀ ਪਾ ਜਾਂਦੇ ਇਹਨਾਂ ਨੂੰ, ਠੀਕ ਹੈ ਜੀ। ਇੱਧਰ ਵੀ ਦੇਖੋ ਕਿੰਨੀਆਂ, ਇੱਥੇ ਦੇਖੋ, ਆਹ ਦੇਖੋ, ਇਹ ਪੱਕਾ ਹੀ ਟਿਕਾਣਾ ਇੱਥੇ ਬਣਾ ਲਿਆ, ਠੀਕ ਹੈ ਜੀ। ਅਸੀਂ ਇਨਸਾਨਾਂ ਨੇ ਛੱਡਿਆ ਇਹ ਕੱਖ ਨਹੀਂ, ਸਾਰਾ ਹੀ ਦੂਜਾ ਕਰ ਦਿੱਤਾ ਹਨਾ, ਦਰਖਤ ਵਗੈਰਾ ਵੱਢ ਕੇ ਸਾਰਾ ਹੀ। ਦੇਖੋ ਪਾਣੀ ਵੀ ਔਰ ਸਾਰੇ ਇੱਥੇ ਵੀ ਘਰ ਬਣਾਇਆ ਵੀਰੋ, ਠੀਕ ਹੈ ਜੀ। ਲੋਕ ਇੱਦਾਂ ਪਾਣੀ ਪਾ ਜਾਂਦੇ, ਉੱਧਰ ਵੀ ਘੜਾ ਲੱਗਾ ਆ, ਠੀਕ ਆ। ਸਾਨੂੰ ਬੇਨਤੀ ਆ, ਕਿੰਨੇ ਕਿੰਨੇ ਰੁੱਖ ਲਾ ਦੋ ਹਨਾ, ਲਾਓ ਵੀਰੋ, ਜਿੰਨੇ ਵੀ ਹੈ ਨਾ ਤੁਹਾਨੂੰ ਦਰਖਤ ਲੱਗਦੇ ਆ ਉਨੇ ਲਾਓ। ਆ ਦੇਖੋ ਲੋਕ ਖਾਣੇ ਲਈ ਵੀ ਉੱਦਾਂ ਇਹਨਾਂ ਨੂੰ ਰੱਖ ਜਾਂਦੇ ਆ ਸਾਰੀਆਂ ਥੱਲੇ ਹੀ। ਦੇਖੋ, ਆ ਦੇਖੋ ਘਰਾਂ 'ਚ ਰਹਿ ਰਹੀਆਂ ਇੱਦਾਂ ਨਹੀਂ, ਆਪਣੇ ਘਰ ਬਣਾਇਓ ਆ, ਦੋ ਦੋ ਤਿੰਨ ਤਿੰਨ ਆਲ੍ਹਣੇ ਇੱਕ ਇੱਕ ਜਾਣੀਆਂ ਰਹਿੰਦੀਆਂ ਸਾਰੀਆਂ ਹੀ ਹਨਾ। ਅਸੀਂ ਦਰਖਤ ਵੱਢੀ ਜਾਂਦੇ ਆ, ਉਹਦੀ ਵਜ੍ਹਾ ਨਾਲ ਇਹਨਾਂ ਨੂੰ ਪ੍ਰੋਬਲਮ ਆ ਰਹੀ ਵੀਰੋ, ਠੀਕ ਹੈ ਜੀ। ਇਸ ਤੋਂ ਬੇਨਤੀ ਆ ਹੱਥ ਜੋੜ ਕੇ ਕਿ ਜਿੰਨੇ ਦਰਖਤ ਲੱਗ ਸਕੇ ਲਾਓ ਮੇਰੇ ਭਰਾਵੋ, ਠੀਕ ਹੈ। ਇਹਨਾਂ ਦਾ ਵੀ ਘਰ ਬਚਾਓ, ਇਕੱਲਾ ਆਪਣੇ ਲਈ ਨਹੀਂ ਧਰਤੀ ਹੈਗੀ, ਠੀਕ ਹੈ ਵੀਰੋ, ਇਹਨਾਂ ਦੀ ਵੀ ਧਰਤੀ ਆ ਜਾਨਵਰਾਂ ਦੀ। ਅਸੀਂ ਤਾਂ ਆਪਣੇ ਮਤਲਬ ਦਰਖਤ ਵੱਢੀ ਜਾਂਦੇ, ਇਹਨਾਂ ਦੇ ਘਰ ਬਰਬਾਦ ਕਰੀ ਜਾਂਦੇ। ਪਤਾ ਨਹੀਂ ਇੰਨੀਆਂ ਕੁ ਹੋਰ ਜਾਨਵਰ ਕਿੱਥੇ ਕਿੱਥੇ ਰਹਿੰਦੇ ਹੋਊਗੇ, ਆਪਣੇ ਟਿਕਾਣੇ ਬਣਾਉਂਦੇ ਹੋਊਗੇ। ਕਈ ਜਾਨਵਰ ਤਾਂ ਵਿਚਾਰੇ ਮਾਰੇ ਜਾਂਦੇ, ਇੰਨੀ ਗਰਮੀ ਆ ਨਾ। ਆਹ ਪੁਲ ਥੱਲੇ ਮਾੜੀ ਜਿਹੀ ਫੇਰ ਵੀ ਠੀਕ ਆ, ਕਈ ਜਾਨਵਰਾਂ ਨੂੰ ਤਾਂ ਘਰ ਲੱਭਦਾ ਹੀ ਨਹੀਂ, ਠੀਕ ਆ ਵੀਰੋ। ਹੱਥ ਜੋੜ ਕੇ ਬੇਨਤੀ ਆ, ਜਿੰਨੇ ਰੁੱਖ ਲੱਗਦੇ ਲਾਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਚ ਆ ਰਿਹਾ ਤੁਹਾਡਾ ਸਵਾਗਤ ਆ ਸਾਡੇ ਆਪਣੇ PB 08 Wale YouTube channel ਤੇ। ਦੇਖੋ ਵੀਰੋ, ਠੀਕ ਹੈ ਜੀ, ਆਪਾਂ ਇਨਸਾਨਾਂ ਨੇ ਦਰਖਤ ਸਾਰੇ ਵੱਢ ਦਿੱਤੇ, ਦੇਖੋ, ਠੀਕ ਹੈ ਜੀ। ਚਿੜੀਆਂ ਰਹਿ ਰਹੀਆਂ ਹੁਣ ਪੁਲ ਥੱਲੇ ਆ, ਦੇਖੋ ਕਿੰਨੀਆਂ ਥੱਲੇ ਵੀ ਬੈਠੀਆਂ ਆ, ਠੀਕ ਹੈ ਜੀ। ਜਦੋਂ ਕੋਈ ਆਉਂਦਾ ਜਿੱਦਾਂ ਗੱਡੀ ਵਗੈਰਾ ਜਾਂ ਹੋਰ, ਇਹ ਸਾਰੀਆਂ ਉੜ ਕੇ ਵਿੱਚ ਵੜ ਜਾਂਦੀਆਂ। ਇੱਥੇ ਅਸੀਂ ਪੱਕਾ ਟਿਕਾਣਾ ਬਣਾ ਲਿਆ ਦਰਖਤਾਂ ਦੀ ਕਮੀ ਦੀ ਵਜ੍ਹਾ ਨਾਲ।